ਨਮਸਕਾਰ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਕਾਟੋ ਕਲੇਸ਼ Shiromani Akali Dal ਦੇ ਵਿੱਚ ਦਿਨ ਬਰ ਦਿਨ ਵੱਧ ਰਿਹਾ ਹੈ। ਇੱਕ ਪਾਸੇ Sukhbir Badal ਆਪਣੀ ਪ੍ਰਧਾਨਗੀ ਨੂੰ ਨਹੀਂ ਛੱਡਣਾ ਚਾਹੁੰਦਾ, ਦੂਸਰੇ ਪਾਸੇ ਬਾਗੀ ਧੜਾ ਉਹ ਕਹਿੰਦੇ ਨੇ ਉਨੀ ਦੇਰ ਤੱਕ ਅਸੀਂ ਸਾਹ ਨਹੀਂ ਲਵਾਂਗੇ ਜਿੰਨੀ ਦੇਰ ਤੱਕ Shiromani Akali Dal ਦੀ ਪ੍ਰਧਾਨਗੀ ਤੋਂ ਸਰਦਾਰ ਸੁਖਬੀਰ ਸਿੰਘ ਬਾਦਲ ਲਹਿ ਨਹੀਂ ਜਾਂਦੇ। ਫਿਰ ਇੱਕ ਵਾਰ ਪ੍ਰੋਫੈਸਰ Prem Chandhu majra ਨੇ ਬੜਾ ਵੱਡਾ ਪਲਟਵਾਰ ਕੀਤਾ ਹੈ Shiromani Akali Dal ਦੇ ਮੌਜੂਦਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਤੇ। ਉਹਨਾਂ ਨੇ ਕਿਹਾ ਹੈ ਕਿ ਲੋਕਾਂ ਨੇ Shiromani Akali Dal ਤੋਂ ਪਾਸਾ ਵਟਿਆ ਹੈ ਜਾਂ ਲੋਕਾਂ ਨੇ, ਪੰਜਾਬ ਦੇ ਲੋਕਾਂ ਨੇ Sukhbir Badal ਦੀ ਪ੍ਰਧਾਨਗੀ ਤੋਂ ਪਾਸਾ ਵਟਿਆ ਹੈ। ਨਾ ਕੁਛ ਨੇ ਇਸ ਗੱਲ ਦਾ ਜਵਾਬ ਦੇਵੇ ਸਰਦਾਰ ਸੁਖਬੀਰ ਸਿੰਘ ਬਾਦਲ। ਉਹਨਾਂ ਨੇ ਕਿਹਾ ਸੀ ਕਿ ਬੀਬਾ ਹਰਸਿਮਰਤ ਕੌਰ ਸਾਨੂੰ ਜਿਹੜੇ ਬਾਗੀ ਧੜੇ ਵਾਲੇ ਨੇ ਬੀਜੇਪੀ ਦਾ ਪਿੱਠੂ ਕਹਿ ਰਹੀ ਹੈ। ਉਹ ਕਹਿੰਦੇ ਪੰਜਾਬ ਦੇ ਲੋਕਾਂ ਨੂੰ ਅਤੇ ਪੰਜਾਬ ਦੇ ਪੰਥਕ ਲੋਕਾਂ ਨੂੰ ਸਾਰਾ ਪਤਾ ਹੈ ਕਿ ਭਾਰਤੀ ਜਨਤਾ ਪਾਰਟੀ ਦਾ ਪਿੱਠੂ ਕੌਣ ਸੀ, ਪਿੱਠੂ ਕੌਣ ਬਣਿਆ ਰਿਹਾ, ਇਹ ਸਾਡਾ ਮੂੰਹ ਨਾ ਖੁਲਵਾਓ। ਉਹਨਾਂ ਨੇ ਕਿਹਾ ਕਿ ਲੋਕ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਇਕੱਲੇ ਜਾ ਕੇ ਮੀਟਿੰਗ ਕੀਤੀ ਸੀ Sukhbir Badal ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਨਾਲ, ਪੈਰੀ ਪੈ ਕੇ ਮਿੰਨਤਾਂ ਕੀਤੀਆਂ ਸੀ ਕਿ ਸਾਨੂੰ ਪਾਰਟੀ ਦੇ ਵਿੱਚ ਮਿਲਾ ਲਿਆ ਜਾਵੇ ਕਿ ਅਸੀਂ ਲੋਕ ਸਭਾ ਦੀਆਂ ਚੋਣਾਂ ਜਿਹੜੀਆਂ ਨੇ ਗਠਬੰਧਨ ਦੇ ਤਹਿਤ ਲੜਨਾ ਚਾਹੁੰਦੇ ਹਾਂ, ਲੇਕਿਨ ਭਾਰਤੀ ਜਨਤਾ ਪਾਰਟੀ ਵੱਲੋਂ ਕੋਰੀ ਨਾ ਕਰ ਦਿੱਤੀ ਗਈ। ਇਸ ਲਈ Sukhbir Badal ਨੂੰ ਤੇਰਾਂ ਲੋਕ ਸਭਾ ਦੀਆਂ ਚੋਣਾਂ ਦੇ ਵਾਸਤੇ ਮੈਂਬਰ ਜਾਂ ਉਮੀਦਵਾਰ ਨਹੀਂ ਲੱਭ ਰਹੇ ਸੀ, ਕਿਉਂਕਿ ਉਸ ਨੂੰ ਆਸ ਸੀ ਕਿ ਅਸੀਂ ਦੋ ਹਜ਼ਾਰ ਚੌਵੀ ਦੀ ਲੋਕ ਸਭਾ ਦੀ ਚੋਣ ਭਾਰਤੀ ਜਨਤਾ ਪਾਰਟੀ ਦੇ ਨਾਲ ਮਿਲ ਕੇ ਲੜਾਂਗੇ, ਪੰਜ ਛੇ ਉਹਨਾਂ ਦੇ ਉਮੀਦਵਾਰ ਹੋਣਗੇ, ਪੰਜ ਛੇ ਸਾਡੇ ਹੋਣਗੇ। ਕਿਉਂਕਿ ਹਵਾਲੇ ਵੀ ਦੱਸਦੇ ਨੇ ਜੇਕਰ ਭਾਰਤੀ ਜਨਤਾ ਪਾਰਟੀ ਅਤੇ Shiromani Akali Dal ਗੱਠਜੋੜ ਦੇ ਅੰਦਰ ਲੜਦੀ ਤਾਂ ਇੱਕ ਦੋ ਸੀਟਾਂ ਜਾਂ ਪੰਜ ਸੀਟਸ ਜਿਹੜੀਆਂ ਨੇ ਲੋਕ ਸਭਾ ਦੀਆਂ ਭਾਰਤੀ ਜਨਤਾ ਪਾਰਟੀ ਜਾਂ Shiromani Akali Dal ਦੇ ਖਾਤੇ ਵਿੱਚ ਪੈਣੀਆਂ ਸੀ। ਲੇਕਿਨ ਹੁਣ ਫਿਰ ਦੁਬਾਰਾ ਦੁਬਾਰਾ ਜਿਹੜਾ ਹੈ ਪ੍ਰੋਫੈਸਰ Prem Singh Chandhu majra ਨੇ ਪਲਟਵਾਰ ਕਰ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਸਾਨੂੰ ਪਤਾ ਹੈ ਕਿ ਭਾਰਤੀ ਜਨਤਾ ਪਾਰਟੀ ਦਾ ਪਿੱਠੂ ਕੌਣ ਹੈ ਅਤੇ ਕਿਸ ਨੇ ਢਾਹ ਲਾਈ ਹੈ Shiromani Akali Dal ਨੂੰ। ਉਹਨਾਂ ਨੇ ਕਿਹਾ ਵਿਧਾਨ ਸਭਾ ਦੀਆਂ ਚੋਣਾਂ ਤੋਂ ਲੈ ਕੇ ਲੋਕ ਸਭਾ ਦੀਆਂ ਚੋਣਾਂ ਤੱਕ ਸਰਦਾਰ ਸੁਖਬੀਰ ਸਿੰਘ ਦੀ ਪ੍ਰਧਾਨਗੀ ਤੋਂ, ਵਾਗਡੋਰ ਤੋਂ Shiromani Akali Dal ਦੀ ਵੋਟ ਬਿਲਕੁਲ ਖੁਸ਼ ਨਹੀਂ ਹੈ, ਇਸ ਲਈ ਸ਼ਰਮਨਾਕ ਹਾਰ ਹੋਈ ਹੈ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਵੀ ਐਜ਼ ਵੈਲ ਐਜ਼ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਲਈ। ਇਸ ਲਈ ਜਵਾਬ ਦੇਣ Sukhbir Badal ਪੰਜਾਬ ਦੇ ਲੋਕਾਂ ਨੂੰ, ਦੱਸਣ ਕਿ ਮੇਰੀ ਪ੍ਰਧਾਨਗੀ ਤੋਂ ਖੁਸ਼ ਹੋ ਜਾਂ ਨਹੀਂ, ਲੇਕਿਨ ਆਪਣੀ ਕੁਰਸੀ ਨੂੰ ਕੁਰਸੀ ਦੇ ਨਾਲ ਚਿੰਬੜ ਕੇ ਬੈਠੇ ਹੋਏ ਨੇ। ਜੇ ਸੱਚੇ ਨੇ ਤੇ ਪ੍ਰਧਾਨਗੀ ਕਿਉਂ ਨਹੀਂ ਛੱਡਣਾ ਚਾਹੁੰਦੇ? ਇਸ ਕਿਉਂਕਿ ਇਹਨਾਂ ਨੂੰ ਲਾਲਚ ਹੈ ਅਤੇ ਇਹ ਨਹੀਂ ਚਾਹੁੰਦੇ ਕਿ ਸੱਤਾ ਹੋਰ ਹੱਥਾਂ ਦੇ ਵਿੱਚ ਆਵੇ। ਉਹਨਾਂ ਨੇ ਕਿਹਾ ਕਿ ਐਸਸੀ, ਬੀਸੀ, ਅਨੁਸੂਚਿਤ ਜਾਤੀਆਂ ਨੂੰ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਵਾਂਝਾ ਕਰ ਦਿੱਤਾ ਹੈ। ਹਾਲਾਂਕਿ ਅਨੁਸੂਚਿਤ ਜਾਤੀ ਸੀ, ਜਿਹੜੇ ਐਸਸੀ ਬੀਸੀ ਸੀ, ਉਹਨਾਂ ਦੀਆਂ ਬੜੀਆਂ ਕੁਰਬਾਨੀਆਂ ਰਹੀਆਂ ਨੇ Shiromani Akali Dal ਨੂੰ ਹੋਂਦ ਵਿੱਚ ਲਿਆਉਣ ਵਾਸਤੇ। ਉਹਨਾਂ ਨੇ ਕਿਹਾ ਹੈ ਕਿ ਇਹ ਪਾਰਟੀ ਕਿਸੇ ਦੇ ਪਿਓ ਦੀ ਜਗੀਰ ਨਹੀਂ ਹੈ, ਇਹ ਪਾਰਟੀ ਹੈ ਪੰਥ ਦੀ ਅਤੇ ਅਸੀਂ ਪੰਥ ਦੇ ਸਿਪਾਹੀ ਹਾਂ ਅਤੇ ਸਿਪਾਹੀ ਬਣ ਕੇ ਅਸੀਂ Shiromani Akali Dal ਨੂੰ ਢਾਹ ਨਹੀਂ ਲੱਗਣ ਦਿਆਂਗੇ। ਇਹ ਬੜੀ ਵੱਡੀ ਗੱਲ ਕਹਿ ਦਿੱਤੀ ਹੈ Prem Singh Chandhu majra ਨੇ। ਧੰਨਵਾਦ।